ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਬਾਈ ਅਗਸਤ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ ਬਾਈ ਅਗਸਤ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਵੀਰੋ ਹਲਚਲ ਹੋ ਸਕਦੀ ਹੈ, ਕਿਵੇਂ ਦਾ ਰਹੇਗਾ ਪੰਜਾਬ ਦਾ ਮੌਸਮ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਵੀਰੋ, ਅੱਜ ਤਕਰੀਬਨ ਬਾਈ ਅਗਸਤ ਦੀ ਆਪਾਂ ਗੱਲ ਕਰਦੇ ਹਾਂ, ਸਵੇਰ ਤੋਂ ਲੈ ਕੇ ਪੰਜਾਬ ਦਾ ਮੌਸਮ ਵੀਰੋ ਤਕਰੀਬਨ ਨੱਬੇ ਪਰਸੈਂਟ ਖੇਤਰਾਂ ਦੇ ਵਿੱਚ ਸਾਫ਼ ਹੈ। ਜੋ ਉੱਤਰੀ ਤਰਾਈ ਏਰੀਏ ਨੇ ਵੀਰੋ, ਕਿਸੇ ਕਿਸੇ ਖੇਤਰਾਂ ਦੇ ਵਿੱਚ ਜੋ ਪੂਰਬੀ ਭਾਗ ਨੇ ਪੰਜਾਬ ਦੇ, ਉਹਨਾਂ ਭਾਗਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਆ ਸਕਦੀ ਹੈ, ਪਰ ਦੁਪਹਿਰ ਤੱਕ ਵੀਰੋ ਅਸਾਰ ਬਰਸਾਤ ਦੇ ਕੋਈ ਅਸਾਰ ਨਹੀਂ ਹੋਣਗੇ। ਪਿਛਲੇ ਦਿਨੀ ਵੀਰੋ ਨਿਰੰਤਰ ਲਗਾਤਾਰ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬਰਸਾਤ ਦੇਖਣ ਨੂੰ ਮਿਲੀ ਹੈ। ਇਸ ਕਾਰਨ ਵੀਰੋ ਜੋ ਨਮੀ ਹੈ ਕਾਫੀ ਵਧੀ ਹੋਈ ਹੈ, ਉਸ ਦੇ ਕਾਰਨ ਅੱਜ ਸਵੇਰੇ ਆਪਾਂ ਨੂੰ ਧੁੰਦ ਦੀ ਤਰ੍ਹਾਂ ਮਾਹੌਲ ਵੀਰੋ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਵੀਰੋ ਨਮੀ ਦੇ ਕਾਰਨ ਬਹੁਤ ਜ਼ਿਆਦਾ ਆਪਾਂ ਨੂੰ ਤਰੇਲ ਰਾਤ ਨੂੰ ਮਹਿਸੂਸ ਹੋਈ ਹੈ ਵੀਰੋ, ਅਤੇ ਦਿਨ ਦੇ ਸਮੇਂ ਵੀ ਥੋੜ੍ਹਾ ਮੋਟਾ ਵੀਰੋ ਆਪਾਂ ਨੂੰ ਜੋ ਨਮੀ ਹੈ ਉਹਦੇ ਕਾਰਨ ਪਸੀਨੇ ਵਾਲੀ ਗਰਮੀ ਪਰੇਸ਼ਾਨ ਕਰ ਸਕਦੀ ਹੈ। ਅੱਜ ਵੀਰੋ ਹਵਾਵਾਂ ਨੇ ਤਕਰੀਬਨ ਵੀਰੋ ਦੱਖਣ ਪੂਰਬ ਦਿਸ਼ਾ ਤੋਂ ਹਵਾ ਦਾ ਰੁੱਖ ਬਿਲਕੁਲ ਹਲਕਾ ਫੁਲਕਾ ਰਹੇਗਾ ਵੀਰੋ, ਹਵਾਵਾਂ ਬਿਲਕੁਲ ਨਾ ਮਾਤਰ ਹੀ ਵਗਣਗੀਆਂ। ਦੁਪਹਿਰ ਤੋਂ ਬਾਅਦ ਵੀਰੋ ਥੋੜ੍ਹਾ ਜਿਹਾ ਹਵਾ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਤੇਜ਼ੀ ਮਿਲ ਸਕਦੀ ਹੈ, ਥੋੜ੍ਹੀ ਮੋਟੀ ਵੀਰੋ ਹਵਾਵਾਂ ਥੋੜ੍ਹੀ ਜਿਹੀ ਠੀਕ ਰਫ਼ਤਾਰ ਦੀਆਂ ਦੁਪਹਿਰ ਤੋਂ ਬਾਅਦ ਚੱਲ ਸਕਦੀਆਂ ਨੇ। ਵੀਰੋ, ਦਿਨ ਦੇ ਸਮੇਂ ਗਰਮੀ ਅਤੇ ਹੁਮਸ ਪਰੇਸ਼ਾਨ ਕਰ ਸਕਦੀ ਹੈ, ਕਿਉਂਕਿ ਵੀਰੋ ਤੇਜ਼ ਧੁੱਪ ਰਹੇਗੀ। ਧੁੱਪ ਦੇ ਕਾਰਨ ਜੋ ਅਚਾਨਕ ਬੱਦਲ ਬਣਦੇ ਨੇ ਵੀਰੋ, ਉਹ ਨਮੀ ਲੈ ਕੇ ਧਰਤੀ ਤੋਂ ਨਮੀ ਉੱਪਰ ਉੱਠਦੀ ਆ, ਉਹਦੇ ਅਚਾਨਕ ਬੱਦਲ ਬਣਦੇ ਨੇ ਗਰਜ ਚਮਕ, ਜਿਹਨਾਂ ਦਾ ਦਾਇਰਾ ਵੀਰੋ ਛੋਟਾ ਹੁੰਦਾ, ਇੱਕ ਦੋ ਜ਼ਿਲ੍ਹੇ ਦੇ ਕੁਛ ਭਾਗਾਂ ਦੇ ਵਿੱਚ ਮੀਂਹ ਪੈ ਗਿਆ, ਕੁਛ ਭਾਗ ਖੁਸ਼ਕ ਰਹਿ ਗਏ। ਸੋ ਵੀਰੋ ਕੱਲ੍ਹ ਵੀ ਦਿਨ ਦੇ ਸਮੇਂ ਆਪਾਂ ਨੂੰ ਬਠਿੰਡਾ ਵਗੈਰਾ ਇਹਨਾਂ ਏਰੀਏ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ। ਸੋ ਵੀਰੋ ਅੱਜ ਵੀ ਰਲਵਾਂ ਮਿਲਵਾਂ ਮਾਹੌਲ ਰਹੇਗਾ ਪੰਜਾਬ ਦੇ, ਜੋ ਦੁਪਹਿਰ ਤੋਂ ਬਾਅਦ ਵੀਰੋ ਅਚਾਨਕ ਬੱਦਲ ਬਣਦੇ ਨੇ, ਉਹ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਕਿਸੇ ਵੀ ਸਮੇਂ ਬਣ ਸਕਦੇ ਨੇ, ਪਰ ਕੋਈ ਐਸਾ ਸਿਸਟਮ ਵੀਰੋ ਨਹੀਂ ਹੈ ਜੋ ਪੰਜਾਬ ਦੇ ਜ਼ਿਆਦਾਤਰ ਭਾਗਾਂ ਨੂੰ ਕਵਰ ਕਰੇ। ਵੀਰੋ ਇਹ ਸਿਸਟਮ ਹੁੰਦਾ ਜੋ ਵੀਹ ਪੱਚੀ ਮਿੰਟ ਤੋਂ ਲੈ ਕੇ ਅੱਧੇ ਘੰਟੇ ਤੱਕ ਦਾ ਹੁੰਦਾ ਅਤੇ ਉਸ ਤੋਂ ਬਾਅਦ ਵੀਰੋ ਫਿਰ ਤੋਂ ਮੌਸਮ ਸਾਫ਼ ਹੋ ਜਾਂਦਾ। ਸੋ ਵੀਰੋ ਇਹ ਬੱਦਲਵਾਈ ਦੇ ਦੌਰਾਨ ਉਦੋਂ ਹਵਾਵਾਂ ਚੱਲ ਸਕਦੀਆਂ, ਪਰ ਆਮ ਵੀਰੋ ਹਵਾ ਜੋ ਹਵਾ ਦੀ ਰਫ਼ਤਾਰ ਹੈ ਉਹ ਨੋਰਮਲ ਮੱਧਮ ਰਹੇਗੀ, ਕੋਈ ਜ਼ਿਆਦਾ ਤੇਜ਼ ਰਫ਼ਤਾਰ ਦੀਆਂ ਹਵਾਵਾਂ ਨਹੀਂ ਵਗਣਗੀਆਂ, ਗਰਮੀ ਹੁਮਸ ਦਾ ਮਾਹੌਲ ਬਣਿਆ ਰਹੇਗਾ। ਟੈਂਪਰੇਚਰ ਵੀਰੋ ਅੱਜ ਚੌਂਤੀ ਪੈਂਤੀ ਡਿਗਰੀ ਦੇ ਆਸ-ਪਾਸ ਰਹਿਣਗੇ। ਰਾਤ ਦੇ ਟੈਂਪਰੇਚਰ ਵੀਰੋ ਅਠਾਈ ਉਨੱਤੀ ਡਿਗਰੀ ਦੇ ਆਸ-ਪਾਸ ਰਹਿਣਗੇ। ਹੋਰ ਮੌਸਮ ਦੇ ਵਿੱਚ ਵੀਰੋ ਕੋਈ ਵੱਡੀ ਤਬਦੀਲੀ ਨਹੀਂ ਹੈ। ਜੇਕਰ ਕੋਈ ਅਚਾਨਕ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਕੋਈ ਬਰਸਾਤ ਦੇ ਅਸਾਰ ਬਣਦੇ ਨੇ, ਤਾਂ ਵੀਰੋ ਦੁਪਹਿਰ ਤੋਂ ਬਾਅਦ ਆਪਾਂ ਨੂੰ ਜਿਵੇਂ ਕੋਈ ਅਪਡੇਟ ਮਿਲੂਗੀ, ਆਪਾਂ ਸਾਰੀ ਜਾਣਕਾਰੀ ਲਈ ਕਿਸਾਨ ਵੀਰ ਨਾਲ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਡੇਲੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।